ਹਾਂਜੀ, ਅੱਜ ਅਸੀਂ ਪਹੁੰਚੇ ਹਾਂ ਪਿੰਡ ਰੱਤੀ ਰੋੜੀ ਬਾਬਾ ਜੀਵਨ ਸਿੰਘ ਨਗਰ, ਜਿੱਥੇ ਕਿ ਕੁਝ ਉਦਮੀ ਲੋਕਾਂ ਵੱਲੋਂ, ਸਰਬਜੀਤ ਸਿੰਘ ਖਾਲਸਾ ਜੀ ਵੱਲੋਂ ਤੇ 1984 ਦੇ ਜੋ ਦੰਗੇ ਹੋਏ ਸੀ, 1984 ਦਾ ਜੋ ਘੱਲੂਘਾਰਾ ਹੋਇਆ, ਉਹਦੀ ਯਾਦ ਦੇ ਵਿੱਚ ਮਤਲਬ ਇੱਥੇ ਛਬੀਲ ਲਗਾਈ ਗਈ ਆ। ਗੱਲਬਾਤ ਕਰਦੇ ਹਾਂ ਉਹਨਾਂ ਸੱਜਣਾ ਨਾਲ। ਹਾਂਜੀ ਭਾਈ ਸਾਹਿਬ, ਕੀ ਸ਼ੁਭ ਨਾਮ ਹੈ ਜੀ ਤੁਹਾਡਾ?
ਜਗਜੀਤ ਸਿੰਘ ਜੀ।
ਜਗਜੀਤ ਸਿੰਘ। ਜਗਜੀਤ ਸਿੰਘ ਜੀ, ਇਹ ਜਿਹੜੀ ਤੁਸੀਂ ਅੱਜ ਛਬੀਲ ਲਾਈ ਹੈ, ਇਹਦਾ ਸਾਰਾ ਪ੍ਰਬੰਧ ਫਿਰ ਖਰਚਾ ਖੁਰਚਾ ਕਿਹਨੇ ਕੀਤਾ?
ਇਹ ਵੈਸੇ ਤਾਂ ਜੀ ਪਿੰਡ ਦੇ ਬੰਦੇ ਨੇ ਕੀਤਾ।
ਹਾਂਜੀ, ਹਾਂਜੀ।
ਸਰਬਜੀਤ ਸਿੰਘ ਖਾਲਸਾ ਵੱਲੋਂ, ਉਹਨਾਂ ਦੇ ਆਪਣੀ ਪਾਰਟੀ ਵੱਲੋਂ ਉਹਨਾਂ ਨੂੰ ਲਾਇਆ ਗਿਆ।
ਠੀਕ ਹੈ।
ਤੇ ਜੋ ਆਪਣੇ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ।
ਲੋਕ ਸਭਾ ਚੋਣਾਂ ਹੋ ਕੇ ਹਟੀਆਂ, ਤੁਸੀਂ ਜਿਹੜੀ ਸਰਕਾਰ ਬਣੇਗੀ ਆਉਣ ਵਾਲੀ, ਉਹਦੇ ਵਿੱਚ ਕੀ ਤੁਸੀਂ ਮਤਲਬ ਚਾਹੁੰਦੇ ਆ ਵੀ ਕੀ ਸਰਕਾਰ ਨੂੰ ਕਰਨਾ ਚਾਹੀਦਾ ਤੁਹਾਡੇ
ਸਾਡੇ ਲਈ, ਸਾਡੇ ਲਈ ਦੇਖੋ ਜੀ, ਅਸੀਂ ਤਾਂ ਪੜ੍ਹਾਈ ਕਰਦੇ ਹਾਂ, ਸਾਨੂੰ ਤਾਂ ਇਹੀ ਆ ਮਤਲਬ ਜ਼ਿਆਦਾ ਤੋਂ ਜ਼ਿਆਦਾ ਪੋਸਟਾਂ ਨਿਕਲਣ, ਜੋ ਅਸੀਂ ਪੜ੍ਹਾਈ ਕਰਾਂਗੇ ਤਾਂ ਮਤਲਬ ਅਸੀਂ ਵਿਹਲੇ ਨਾ ਰਹੀਏ।
ਨੌਜਵਾਨ ਪੀੜ੍ਹੀ ਲਈ?
ਸਾਡੀ ਲਗਭਗ 18ਵੀਂ ਗ੍ਰੈਜੂਏਸ਼ਨ।
ਨਸ਼ੇ ਤੋਂ ਬਾਕੀ ਬਾਕੀ ਦੂਰ ਰਹਿਣ ਸਾਰਾ। ਹਾਂਜੀ, ਸਰਕਾਰ ਨੂੰ ਇਹ ਸਹਿਯੋਗ ਦੇਣਾ ਚਾਹੀਦਾ, ਵੱਡਾ ਸਹਿਯੋਗ ਤੇ ਇਹੀ ਆ ਕਿ ਨਸ਼ੇ ਤੋਂ ਦੂਰ ਰਹਿਣ ਬਾਕੀ ਮੁੰਡੇ।
ਹਾਂਜੀ ਸਾਥੀਓ, ਜਿਵੇਂ ਮੈਂ ਪਹਿਲਾਂ ਦੱਸਿਆ ਸੀ ਕਿ ਮੈਂ ਗੁਰਚਰਨ ਫਿੱਡੇ, ਅੱਜ ਅਸੀਂ ਪਹੁੰਚੇ ਸੀ ਪਿੰਡ ਰੱਤੀ ਰੋੜੀ ਬਾਬਾ ਜੀਵਨ ਸਿੰਘ ਨਗਰ, ਰੱਤੀ ਰੋੜੀ ਰੋਡ ਕੰਮਿਆਣਾ, ਉੱਥੇ ਪਹੁੰਚੇ ਸੀਗੇ। ਉੱਥੇ ਛਬੀਲ ਲੱਗੀ, ਉਹਦੀ ਕਵਰਿੰਗ ਕੀਤੀ ਹੈ ਤੇ ਨਾਲ ਹੀ ਜਿਵੇਂ ਕਿ ਮੁੰਡਿਆਂ ਨੇ ਦੱਸਿਆ ਕਿ ਅਸੀਂ ਆਪਣੇ ਉਦਮ ਦੇ ਨਾਲ ਇਹ ਛਬੀਲ ਲਗਾਈ ਹੈ ਤੇ ਚਾਹੁੰਦੇ ਹਾਂ ਅਸੀਂ ਕਿ ਆਉਣ ਵਾਲੀ ਪੀੜ੍ਹੀ ਹੈ ਜਿਹੜੀ ਨਸ਼ਿਆਂ ਤੋਂ ਰਹਿਤ ਹੋਵੇ, ਖੇਡਾਂ ਵਾਲੇ ਪਾਸੇ ਲੱਗੇ ਅਤੇ ਇਹਨਾਂ ਦੀ ਮੰਗ ਵੀ ਹੈ ਕਿ ਜਿਹੜੀ ਆਉਣ ਵਾਲੀ ਸਰਕਾਰ ਬਣੇ ਉਹ ਮਤਲਬ ਵੱਧ ਤੋਂ ਵੱਧ ਰੁਜ਼ਗਾਰ ਦੇ ਮੌਕੇ ਜਿਹੜੇ ਆ ਦੇਵੇ। ਤੇ ਮਿਲਦੇ ਹਾਂ ਅਗਲੀ ਰਿਪੋਰਟ ਦੇ ਨਾਲ। ਧੰਨਵਾਦ। ਉਹ ਬਣਾ ਦੇ।
ਮੈਕੇ।
DELHI CRIME NEWS, ਨਜ਼ਰ ਸਭ ਪਰ।